ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਤੇ ਬਾਠ ਹੋਣਾ ਕੋ ਪਹੁੰਚੇ ਅੱਜ ਤੇ ਚੰਗੀਆਂ ਝੋਟੀਆਂ ਕੁਆਲਿਟੀ ਦੀਆਂ ਤੇ ਬਹੁਤ ਹੀ ਜ਼ਿਆਦੀਆਂ ਚੰਗੀਆਂ ਹਰਿਆਣੇ ਦੀਆਂ ਸੂਈਆਂ ਸਵਾਈਆਂ ਤਾਜ਼ੀਆਂ ਝੋਟੀਆਂ।
ਸਾਹ ਕਹਿਣ ਤੇ ਕੋਈ ਡਰਦਾ।
ਤੇ ਦੁੱਧ ਦੀ ਗੱਲ ਕਰੀਏ, ਦੁੱਧ 14, 15, 16 ਕਿਲੋ ਦੁੱਧ ਤਿਆਰ ਵਾਲੀਆਂ ਵਾ। ਤੇ ਕਰਦੇ ਆ ਜੀ ਗੱਲ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਕਿਰਪਾ ਦਾਤੇ ਦੀ, ਬਹੁਤ ਹੀ ਵਧੀਆ ਕਾਰੋਬਾਰ ਚੱਲਣ ਡਿਆ ਵਾ।
ਚਲੋ ਕਿਰਪਾ ਚਾਹੀਦੀ।
ਤੇ ਪਹਿਲਾਂ ਐਡਰੈਸ ਦੱਸ ਦਈਏ, ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਈ ਬੰਦੇ ਭੈਣ ਭਰਾ ਪੁੱਛਦੇ ਆ ਵੀ ਪਿੰਡ ਕਿਹੜਾ ਹੈ ਤੁਹਾਡਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਸਾਹਿਬ ਜੀ। ਤੇ ਫੋਨ ਨੰਬਰ ਤੇ ਸਾਰੇ ਭੈਣ ਭਰਾਵਾਂ ਜਿਹੜੇ ਜਾ ਕੇ ਵੀਡੀਓ ਵੇਖਦੇ ਉਹਨਾਂ ਨੂੰ ਪਤਾ ਹੀ 8879262965।
ਹਾਂਜੀ ਹਾਂਜੀ।
ਤੇ ਚੈਨਲ ਸਬਸਕ੍ਰਾਈਬ ਤੇ ਲਾਇਕ ਸ਼ੇਅਰ ਕਮੈਂਟ ਗੱਲ ਦਾ ਵੱਧ ਤੋਂ ਵੱਧ ਭੈਣ ਭਰਾ ਕਰੋ ਤੇ ਆਉਣ ਵਾਲਾ ਨੋਟੀਫਿਕੇਸ਼ਨ ਗੱਲ ਦਾ ਜਿਹੜੀ ਵੀਡੀਓ ਪਵੇ ਹਰ ਇੱਕ ਭੈਣ ਭਰਾ ਨੂੰ ਪਹਿਲਾਂ ਪਹੁੰਚੇ।
ਹਾਂਜੀ ਹਾਂਜੀ।
ਕਈ ਬੰਦੇ ਆਖਦੇ ਭਾਜੀ ਅਸੀਂ ਮੰਗਲਵਾਰ ਤੁਹਾਡੀ ਉਡੀਕ ਕਰਦੇ, ਅੱਜ ਥੋੜ੍ਹਾ ਜਿਹਾ ਕੰਮ ਪੈ ਗਿਆ ਸੀ, ਮਾਲ ਤੇ ਰਾਤ ਦਾ ਆਇਆ ਸੀ ਤੇ ਵੀਡੀਓ ਇਸ ਕਰਕੇ ਨਹੀਂ ਪਈ, ਹੁਣ ਸਵੇਰੇ ਵੀਡੀਓ ਪੈ ਜਾਊਗੀ। ਜਿਆਦੀਆਂ ਕੁਆਲਿਟੀ ਵਾਲੀਆਂ ਤੇ ਜਿਆਦੀਆਂ ਚੰਗੀਆਂ ਝੋਟੀਆਂ ਵਾ।
ਠੀਕ ਹੈ ਜੀ।
ਇੱਕ ਤੇ ਆ ਮੀਣੀ ਝੋਟੀ ਪਿਛਲੀ ਵਾਰੀ ਵੀਡੀਓ 'ਚ ਪਾਈ ਸੀ, ਇਹਨਾਂ ਬੰਦਿਆਂ ਸਾਈ ਪਾਈ ਆ ਤੇ ਕੋਈ ਉਹਨਾਂ ਨੂੰ ਪ੍ਰੋਬਲਮ ਪੈ ਗਈ, ਆਏ ਨਹੀਂ।
ਹਾਂਜੀ ਹਾਂਜੀ।
ਹੁਣ ਝੋਟੀ ਕੋਲ 13-14 ਕਿਲੋ ਦੁੱਧ ਹੋਊਗਾ, 13-14 ਲੀਟਰ ਦੁੱਧ ਵਧੀਆ ਠੰਡਾ ਕਰਕੇ ਆ।
13, 14 ਠੀਕ।
ਤੇ ਆ ਗੱਭਣ ਤੋਂ ਚਲਾਈਏ ਕੰਮ।
ਠੀਕ। ਗੱਬਣ ਠੀਕ ਹੈ।
ਆ ਵੇਖੋ 6 ਦੰਦ ਵਾ, ਆ ਥਣ ਵਿਖਾ ਲਓ ਕਿਸ ਤਰ੍ਹਾਂ ਦਾ ਨੋਕ ਵਾਲਾ ਥਣ।
6 ਦੰਦ ਤੇ ਆਹ ਵੇਖੋ ਨੋਕ ਵਾਲਾ ਥਣ।
ਇਹ ਨਾ ਬਾਠ ਸਾਹਿਬ ਆਪਾਂ ਗੱਲ ਸਹੀ ਕਰਨੀ, ਗਲਤ ਨਹੀਂ ਗੱਲ ਕਰਨੀ। ਇਹ ਝੋਟੀ ਪਰੋਂ ਸਾਡੇ ਕੋਲ ਗਈ ਸੀ, ਆਪਾਂ ਉਧਰੋਂ ਆਂਦੀ ਸੀ।
ਹਾਂਜੀ। ਠੀਕ ਹੈ।
ਪਹਿਲੇ ਸੂਏ ਨੇ ਦੁੱਧ 12 ਤੋਂ 13 ਲੀਟਰ ਕੱਢਿਆ ਵਾ, ਉਦੋਂ ਦੋਂਦੀ ਸੀ, ਐ ਵੇਲੇ ਐ ਛਿੱਗੀ ਆ।
13 ਲੀਟਰ ਠੀਕ ਹੈ। ਛਿੱਗੀ ਮੂੰਹ ਹੋ ਗਈ। ਠੀਕ ਹੈ।
ਹਾਂ, 6 ਦੰਦ ਵਾ।
ਜਾਣ ਦਿਓ।
ਐਰਕਾ ਝੋਟੀ 15 ਕਿਲੋ ਦੁੱਧ ਭਰੂਗੀ, ਆਦੀ ਕਰਕੇ ਜੱਗੀ ਦੁੱਧ 15 ਲੀਟਰ ਦੁੱਧ ਐ ਵਧੀਆ ਭਰੂਗੀ ਝੋਟੀ।
ਠੀਕ ਹੈ।
6 ਦੰਦ ਵਾ, ਕੰਨੀ ਉਧਰ ਦੀ ਉਧਰ ਦੀ ਖਲੋਤੀਆਂ ਵਾ। ਤੇ ਭਾਅ ਵੀ ਐਰਕਾ ਬਿਲਕੁਲ ਲੈਸ ਵਾਲਾ ਕਰ ਦੇਣਾ ਵਾ ਸਾਰੀਆਂ ਮਈਆਂ ਦਾ।
ਗੱਬਨ ਝੋਟੀ 6 ਦੰਦ ਦੂਜਾ ਸੂਆ ਤੇ ਥਣ ਕੁਆਲਿਟੀ ਦੀ, ਪਿੱਠ ਪੂਰਾ ਚੰਗਾ, ਪਿੱਠ ਪੂਰਾ ਵੀ ਚੰਗਾ ਝੋਟੀ ਨੂੰ।
ਥੋੜੀ ਜਿਹੀ ਭਲ ਭੁਲ ਵਾ, ਨੋਕ ਵਾਲਾ ਥਣ ਵਾ।
ਆਹ ਵੇਖੋ ਗੋਲ ਚੱਡਾ, ਆਹ ਵੇਖੋ
ਦੁੱਧ ਵਾਲੀ ਆ ਝੋਟੀ, 15 ਕਿਲੋ ਦੁੱਧ ਭਰ ਦੂ, 15 ਲੀਟਰ ਦੁੱਧ ਭਰ ਦੂ।
ਜਾਨ। ਠੀਕ ਆ। ਆਹ ਵੇਖੋ, ਆ ਇੱਧਰ ਵੇਖੋ ਚੱਡੇ ਨੂੰ। ਗਾਂਹ ਪਛਾਂ ਦੀ ਗੱਲ ਕਰੀਏ, ਭਲਾ ਭੁਲਾ ਜੀ ਵੀ ਆ। ਆਹ ਵੇਖੋ ਤੁਹਾਨੂੰ ਭਲਾ ਵਿਖਾਉਂਦੇ ਆ।
ਪਰਲੇ ਬੰਨੇ ਜੱਗੀ ਪਰਲੇ ਬੰਨੇ ਪਰਲੇ ਬੰਨੇ
ਇਹ ਆਹ ਵੇਖੋ ਕਿੱਦਾਂ ਵੇਖੋ ਭਲਾ ਆ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਹਾਂਜੀ ਹਾਂਜੀ।
ਐ ਆਪਾਂ ਮਾਲ ਨਹੀਂ ਇਧਰੋਂ ਲੈਂਦੇ ਹੁਣ, ਚਲੋ ਮਈਆਂ ਝੋਟੀ ਆ ਜਿਹੜੀ ਆਪ ਦਿੱਤੀ ਸੀ ਆ, ਤੋਕੜਾਂ ਵੀ ਜਿਸ ਤਰ੍ਹਾਂ ਹੁਣ ਆਪਣੀਆਂ ਆਉਣ ਡਿਆ ਵੀ, ਜਿਸ ਤਰ੍ਹਾਂ ਬੂਰੀ ਮੈਂ 85 ਦੀ ਵੇਖ ਲਓ ਵੇਖੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਝੋਟੀ ਸਾਡੇ ਕੋਲ ਪਿਛਲੇ ਸੂਏ ਬੰਦਿਆਂ ਨੇ ਖੜੀ ਸੀ ਗੱਲ ਇਦਾਂ 1,15,000 ਦੀ, ਤੇ ਅਸੀਂ ਕਿਹਾ ਸੀ ਵੀ ਵੱਧ ਲਵਾਂਗੇ, ਤੇ ਚਲੋ ਐਰਕਾਂ ਮਤਲਬ ਕਿ ਭੈਣ ਭਰਾ ਉਹਨਾਂ ਥੋੜੀ ਥੋੜੀ ਜਿਹੀ ਮਾੜਾ ਜਿਹਾ ਲਿੱਸਾਪਨ ਰੱਖਿਆ, ਕਿਉਂਕਿ ਝੋਟੀ ਨੇ ਦੁੱਧ ਦਿੱਤਾ ਵਾ, ਗੱਭਣ ਹੋਈ ਨੇ 7.5 8 ਮਹੀਨੇ ਦੁੱਧ ਦਿੱਤਾ ਲਗਾਤਾਰ।
ਹਾਂਜੀ ਹਾਂਜੀ ਹਾਂਜੀ।
ਤੇ ਐਰਕਾਂ ਵੀ ਲੇਵੇ ਲਾਵੇ ਦੀ ਬੜੀ ਪੋਲੀ ਪਾਲੀ ਖੁੱਲੀ ਆ, ਆਪਣੀ ਸਮਝ ਨਾਲ ਹੀ ਕੋਈ ਮੇਰਾ ਵੀਰ ਲਵੇ।
ਹਾਂ,
ਕਈ ਬੰਦੇ ਸਾਂਭਦੇ ਨਹੀਂ ਮਾਲ, ਬਾਅਦ ਦੇ ਵਿੱਚ ਕਹਿੰਦੇ ਆ ਵੀ ਇਦਾਂ ਤੇ ਉਦਾਂ। ਝੋਟੀ ਮੇਰੇ ਆਈਡੀਏ ਨਾਲ 15 ਕਿਲੋ ਦੁੱਧ 15 16 ਕਿਲੋ ਭਰ ਦੂ।
ਠੀਕ ਹੈ, ਠੀਕ ਹੈ, ਜਾਇਜ਼ ਹੀ ਜਾਣ ਦੋ।
1.25 ਲੱਖ ਮੁੱਲ ਕਰ ਲਈਏ, ਪਰ ਨਾ ਇੰਨਾ ਮੁੱਲ ਨਾ ਕਰੀਏ। ਇੱਕ 15 ਦੀ, ਇੱਕ 10 ਦੀ ਦੇ ਦਾਂਗੇ।
ਇੱਕ ਦਸ ਦੀ, ਠੀਕ ਹੈ।
ਹਾਂ, ਇੱਕ 10 ਦੀ ਦੇ ਦਾਂਗੇ। ਵੇਖੋ ਇੱਕ ਮਿੰਟ, ਐਦਾਂ ਦੀ ਮੈਂ ਮਿਲਣੀ ਨਹੀਂ ਕਿ ਕਿਤੇ ਵੀ ਸਾਨੂੰ ਨਹੀਂ ਮਿਲੇ।
ਆਹ ਵੇਖੋ, ਇੱਧਰ ਵੇਖੋ ਗਾੜੀ ਪਛਾੜੀਆਂ ਤੇ ਆਹ ਵੇਖੋ, ਇੱਕ ਮਿੰਟ, ਆਹ ਵੇਖੋ, ਜਾਇਜ਼ ਹੀ ਮੁੱਲ
ਆਪਾਂ ਥੋੜਾ ਜਿਹਾ ਜਾਇਜ਼ ਜਿਹਾ ਕਰਕੇ ਰੇਟ ਗੱਲ ਇਸ ਤਰ੍ਹਾਂ ਪਾਤਾ ਵਾ, ਰੇਟ ਜਾਇਜ਼ ਜਿਹਾ ਕਰਕੇ ਪਾਤਾ ਵਾ। ਤੇ ਆਹ ਮੈਂ ਜਿਹੜੀ ਆ, ਇਹਦੇ ਕੋਲ ਸੱਚਾਈ ਵਾਲਾ ਵੇਲੇ ਹਾਜ਼ਰ ਦੁੱਧ 15 ਕਿਲੋ ਆ।
15 ਕਿਲੋ।
ਹਾਂ, ਮੈਲਾ ਡਈ ਆ ਸੁੱਟਣ ਕੱਲ ਦਾ, ਤੇ 14 ਲੀਟਰਾਂ ਨਾਲ ਮੈਂ ਦੇਣੀ ਆ।
ਤੇ ਇੱਧਰ ਵੇਖੋ ਗਾੜੀ ਪਛਾੜੀ ਬੜੀ। ਠੀਕ ਹੈ, ਠੀਕ, ਜਾਣ ਦੋ ਉਧਰੋਂ, ਜਾਣ ਦੋ ਉਧਰੋਂ।
2.5 3 ਕਿਲੋ ਮੈਂ ਦੀ ਗਾੜ ਹੀ ਆ।
ਹਾਂਜੀ,
ਇਹ ਕੱਟ ਲੈ ਦੀ ਨਿਕਲਿਆ ਹੈਗਾ
ਇਹ ਇੱਧਰ ਵੇਖੋ ਗਾੜੀ ਪਛਾੜੀ ਤੇ।
ਹੈਗਾ 15 ਲੀਟਰ ਆ, ਪਰ 14 ਲੀਟਰਾਂ ਨਾਲ ਬੰਦਾ ਮੈਂ ਲੈ ਜੇ। ਵੇਖੋ ਕਿੰਨੀ ਚੌੜੀ ਚੂੜੀ ਆ।
ਹਾਂਜੀ ਹਾਂਜੀ, ਪਿੱਠ ਪੂਰਾ ਚੌੜੀ।
ਮੈਂ ਦਾ ਮੁੱਲ ਬਾੜ ਸਾਹਿਬ ਲਾਉਣਾ ਪੈਂਦਾ, ਅਸੀਂ ਵੀ ਲਾਉਨੇ ਆ। ਪਰੇ ਕੱਢ ਜਗੀ ਪਰੇ
ਆਹ ਵੇਖੋ,
ਮੈਂ ਤਾਂ ਇੱਥੇ ਖਲੋ ਜੋ
ਬਹੁਤ ਚੰਗੀ ਆ।
ਇਹ ਇੱਧਰ ਵੇਖੋ, ਆਹ ਵੇਖੋ, ਚਵਾਈ ਪੂਰੀ ਫੁੱਲ ਆ ਤੇ ਆਹ ਵੇਖੋ।
ਬਹੁਤ ਮੋਟੀ ਚੋਣ ਆ ਤੇ ਚੋਣ ਬਹੁਤ ਮੋਟੀ ਆ।
ਏਦਾਂ ਬਹਿ ਬੂ ਕੇ ਦੋ ਕਰੇ ਅੱਗੇ ਬੰਦੇ ਆਏ ਤੇ ਵਿਖਾ ਲਿਆ ਵਾ ਥੋੜਾ ਥਣਾ ਜਿਹਾ ਚ ਮੈਂ ਆ ਗਈ।
ਹਾਂਜੀ ਹਾਂਜੀ, ਆਹ
14 ਲੀਟਰ ਮੇਰੇ ਕੋਲ ਚੋ ਕੇ ਦੋ ਡੰਗ ਤਿੰਨ ਡੰਗ ਖੜੇ ਬੰਦਾ ਕੋਈ।
ਠੀਕ ਹੈ।
ਹਾਂ, ਹੈ 15 ਵਾ ਝੱਗ ਵਾਲਾ, 15 16 ਕਿਲੋ ਆ, 14 ਲੀਟਰਾਂ ਨਾਲ ਲੈ ਜੇ ਜਿਹੜਾ ਮਰਜ਼ੀ ਕੋਈ।
ਇੱਧਰ ਵੇਖੋ, ਆਹ ਵੇਖੋ,
ਜਿਆਦੀ ਅਸਲ ਤੇ ਜਿਆਦੀ ਚੰਗੀ ਆ ਮੈਂ।
ਪਾਂਡੀ ਪਾਈ ਫਿਰਦੀ ਆ, ਪਾਂਡੀ ਆ ਥੱਲਿਓਂ, ਵੇਖੋ ਕੀ ਜਗਾੜ ਲਈ ਫਿਰਦੀ।
ਹਾਂ, ਚੱਲ ਚੱਲ ਮਾਰ। ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਆਹ ਵੇਖੋ।
ਤੇ ਬਾੜ ਸਾਹਿਬ ਮੁੱਲ ਨਹੀਂ ਮੈਂ ਇਹਦਾ ਕਰਨਾ ਕੋਈ, ਐਰਕਾ ਦੇਣ ਵਾਲੀਆਂ ਗੱਲਾਂ ਵਾ ਵੀ ਦੇਣ ਵਾਲੀਆਂ ਗੱਲਾਂ ਕਰਨੀਆਂ ਵਾ।
ਹਾਂਜੀ,
ਵੀਡੀਓ ਵੇਖਿਓ ਸਾਰੀ ਤੇ ਫੇਰ ਮਤਲਬ ਕਿ ਗੱਲ ਇਦਾਂ ਵਾ ਵੀ ਗੱਲ ਕਰਿਓ, ਵੀ ਫੇਰ ਗੱਲ ਕਰਿਓ।
ਆਹ ਵੇਖੋ, ਵੇਖੋ
ਹੈ ਨੋਕ ਵਾਲਾ ਥਣ ਤੇ ਚਵਾਈ ਉਂਗਲ ਉਂਗਲ ਜਿੱਡੀ ਮੋਟੀ ਧਾਰ।
ਤੇ ਨਾੜਾਂ ਵੇਖੋ ਸਾਰੇ ਸਰੀਰ ਦੇ ਉੱਤੇ ਮਗਦੀਆਂ ਵਾ।
ਹਾਂਜੀ, ਆਹ ਵੇਖੋ, ਬਹੁਤ ਚੰਗੀ ਆ।
ਮੈਂ ਤੇ ਇਹੋ ਜੀ 160 ਦੀ 70 ਦੀ ਵੇਖਦੀ,
ਹਾਂਜੀ
140 ਦੀ 2000 ਛੋੜ।
ਹਾਂਜੀ, 2000 ਛੋਟ, ਠੀਕ, 138 ਦੀ ਆ।
ਹਾਂ, 138 ਦੀ ਮੈਂ ਦੇ ਦਾਂਗੇ, ਰੁਪਈਏ ਲੱਗਦੇ ਵੀ, ਪਰ ਚਲੋ।
ਚਲੋ ਜਾਂ ਜੈ ਜੀ,
ਆ ਪਹਿਲਾ ਸੂਆ ਜੇ, ਚਾਰ ਦੰਦ ਜਾਂ ਛਿੱਗੀ ਹੋਊਗੀ, 11 ਤੋਂ 12 ਲੀਟਰ ਦੁੱਧ ਹੋਊਗਾ, ਕਿਉਂਕਿ ਸਾਡੇ ਘਰ ਇੱਥੇ ਮੇਰਾ ਵੀ ਜਿਹਨੇ ਨਵੀਂ ਖੜਨੀ ਆ, ਮੈਂ ਪਹਿਲੀ ਚੋ ਕੇ ਖੜੇ ਹੈਗਾ 12 ਵਾ 11 ਨਾਲ ਲੈ ਜੇ ਕੋਈ।
ਠੀਕ ਹੈ। ਆਹ ਵੇਖੋ ਗਾੜੀ ਪਛਾੜੀ ਬਣੀ ਆ ਝੋਟੀ, ਇੱਧਰ ਵੇਖੋ, ਜਾਂ
ਜਿਆਦੀ ਚੰਗੀ ਆ, ਪਹਿਲਾ ਸੂਆ ਵਾ, ਹੈਗਾ 12 ਲੀਟਰ ਹੀ ਆ। ਹਾਂਜੀ ਕਰ ਐ ਸਿੰਕ ਕੁਆਲਿਟੀ ਖਾਲੋ, ਐ ਕਿਨਾਰਿਆਂ ਵਾਲਾ ਭਾਵੇਂ ਗੋਲੀ
ਆ ਵੇਖੋ।
ਅਸਲ ਸਿੰਘ ਆ।
ਇੱਥੇ ਆ ਕੇ ਵੇਖਿਓ, ਹੋਰ ਚੰਗੀ ਲੱਗੂਗੀ। ਮੈਂ ਵੀਡੀਓ ਨਾਲ 19 ਨਾਲੋਂ 21 ਚੰਗੀ ਲੱਗੂਗੀ, 19 ਨਾਲੋਂ 21 ਚੰਗੀ ਲੱਗੂਗੀ। ਐ ਜਾਮਨ ਵਰਗੀਆਂ ਵਾ ਮਈਆਂ, ਐ ਘੋੜੀ ਵਰਗੀ ਪੂਛ ਆ ਮੈਂ ਦੀ, ਵੀ ਘੋੜੀ ਵਰਗੀ ਪੂਛ ਆ ਮੈਂ ਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆ ਵੇਖੋ,
ਆ ਵੇਖੋ।
ਹੈਗਾ 12 ਲੀਟਰ ਹੀ ਆ, ਪਰ 11 ਨਾ ਕੋਈ ਲੈ ਜੇ, ਭਾਵੇਂ ਆਨਲਾਈਨ ਮੰਗਾ ਲੇ ਤੇ ਭਾਵੇਂ ਉਦਾਂ ਆਣ ਕੇ ਚੋ ਕੇ ਖੜੇ ਸਾਈ ਦੇ ਕੇ ਚੋ ਕੇ ਲੈ ਜੇ।
ਹਾਂਜੀ,
ਅੱਗੇ ਵੀ ਇੱਕ ਦੋ ਮਈਆਂ ਸਾਡੇ ਕੋਲ ਭੈਣ ਭਰਾਵਾਂ ਨੇ ਖੜੀਆਂ ਤੇ ਚਵਾ ਕੇ ਮੈਂ ਦੇਣ ਦੇ ਵਿੱਚ ਸਾਨੂੰ ਖੁਸ਼ੀ ਆਉਂਦੀ ਆ। ਮੈਂ ਤਾਂ ਮੁੱਲ ਵਾ 1.25, 1.20, 1.15, ਕੋਈ ਨਹੀਂ। ਜੈਸ ਨੋ 1.12 ਦੀ ਮੈਂ ਦੇਣੀ ਆ।
1.12 ਦੀ।
ਹਾਂ ਵੀ ਜੈਸ ਨੋ 1.12 ਦੀ ਦੇਣੀ ਆ।
ਠੀਕ ਹੈ, ਹੋ ਜੂਗਾ, ਹੋਰ ਮਾਨਤਾਨ ਹੋ ਜੂਗਾ।
ਚੰਗੀ ਆ, ਚੰਗੀ ਮਾਨਤਾਨ ਹੁਣ ਇਹ
ਜੈ
ਹਾਂ, ਥੋੜਾ ਬਹੁਤਾ।
ਮਈਆਂ ਮਤਲਬ ਕਿ ਗੱਲ ਇਦਾਂ, ਇਹ ਤਾਂ ਦੇਸੀ ਮਈਆਂ ਲੱਖ ਸਵਾ ਲੱਖ ਨੂੰ ਹੁੰਦੀਆਂ।
ਹਜ਼ਾਰ ਹੋਰ ਮਾਨਤਾਨ ਕਰਦਾ, ਕੋਈ ਗੱਲ ਨਹੀਂ,
ਹਾਂਜੀ, ਇਹ ਤੇ ਗੱਲ ਹੈਗੀ।
ਚੱਲ ਕਰ ਦਾਂਗੇ।
ਠੀਕ
ਕਰਦਾ
ਆਹ ਵੇਖੋ, ਚਾਰ ਦੰਦ ਕੱਟੀ ਆ, ਥਣ ਵੇਖੋ ਕੀ ਆ।
ਇੱਕ ਗਿਆ, ਚਾਰ ਦੰਦ ਕੱਟੀ ਆ। ਆ ਵੇਖੋ ਬਿੰਦੀਆਂ ਦਾ ਚੱਡਾ ਵੇਖੋ ਜੀ।
ਆਹ ਬੱਚਾ ਜੇ ਅੱਜ ਤੀਜਾ ਦਿਨ ਸੂਈ ਨੂੰ ਆ ਤੇ 10 ਕਿਲੋ ਕੱਟੀ ਕੋ ਬੋਲਾ ਹੀ ਆ।
ਠੀਕ ਹੈ,
ਸੱਚਾਈ ਇਹ, ਕੋਈ ਉਹੋ ਜਿਹੀ ਗੱਲ ਨਹੀਂ, 10 ਕਿਲੋ ਬੋਲਾ ਵਾ ਮੈਂ ਕੱਟੀ ਕੋ, ਚਾਰ ਦੰਦ ਵਾ।
ਵੇਖੋ ਜੀ, ਗੋਲ ਸਿੰਗ ਦੀ ਆ, ਨਿੱਕਾ ਸਿੰਗ ਆ,
ਬਰੀਕੀਆਂ ਜਾਂ ਕੱਟੀ ਬਹੁਤ
ਚਵਾਈ ਬਹੁਤ ਚੰਗੀ, ਥੋੜੀ ਜੀ ਬੇਮਲੂਮੀ ਕੱਟੀ ਨੂੰ ਭਾਲਵਾ, ਇਹ ਬੇਮਲੂਮੀ ਭਾਲਵਾ, ਮਗਰ ਵੀ ਕੱਟੀ।
ਤੇ ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ ਗਈ ਆ, ਦੋ ਫਾਇਦੇ।
ਆਹ ਬੱਚਾ ਜੇ ਅੱਜ ਤੀਜਾ ਦਿਨ ਸੂਈ ਨੂੰ ਆ। ਇੱਥੇ ਲੱਗੀ ਕਰਕੇ ਬੱਚੇ ਤੇ ਲਿਆ ਆ ਫੇਰ
ਆ ਵੇਖੋ, ਆ ਵੇਖੋ ਹੁਣ ਇੱਧਰ ਵੇਖੋ, ਆ
ਏਦਾਂ ਬਹਿ।
ਬਹੁਤ ਚੋਣ ਮੋਟੀ, ਬਹੁਤ ਚੋਣ ਮੋਟੀ ਹੈ,
ਦੂਜਾ ਬੱਚਾ ਵੀ ਚੁੰਗੀ ਜਾਂਦਾ ਜੀ।
ਬਹੁਤ ਜ਼ਿਆਦਾ ਸੀਲ ਸਲੱਗ ਤੇ ਚੋਣ ਚੰਗੀ ਆ।
ਠੰਡੀਆਂ ਵੇਖੋ ਤੇ, ਪਰ ਦੂਜਾ ਬੱਚਾ ਵੀ ਇੱਧਰ ਚੁੰਗੀ ਜਾਂਦਾ ਵਾ।
ਆਹ ਬੱਚਾ ਜੀ, ਕੱਟੀ ਆ ਇਹਦੇ ਮਗਰ 10 ਕਿਲੋ ਕੱਟੀ ਕੋ ਬੋਲਾ ਹੀ ਆ ਵੀ 10 ਕਿਲੋ ਐ ਮੋਟਾ ਥਣ ਤੇ ਉਂਗਲ ਉਂਗਲ ਜਿੱਦਾਂ ਧਾਰ ਹੋਊਗੀ ਮੋਟੀ ਐ, ਏਡੀ ਉਂਗਲ ਉਂਗਲ ਜਿੱਡੀ, ਜ਼ਿਆਦੀ ਚੋਣ ਚੰਗੀ ਆ।
ਹਾਂਜੀ, ਆਹ ਗਾੜ ਲਈ ਕੱਟੀ ਆ ਇਹਦੀ। ਹਾਂ ਹਾਂ,
1.10 ਮੁੱਲ ਕਰ ਲਈਏ,
ਜੈ ਜੀ,
ਲੱਖ ਰੁਪਈਆ ਮੁੱਲ, 1000 ਛੋੜ।
1000 ਛੋੜ।
ਐਡੀ ਕੱਟੀ ਮਿਲਣੀ ਨੀ ਗੀ ਇਸ ਤੇ ਮੱਤੇ ਵਾਲ ਦਿਖਾ, ਜਿਆਦੀ ਚੰਗੀ ਆ।
ਨਹੀਂ, ਸਹੀ ਗੱਲ ਜੀ। ਕੱਟੀ ਵੇਖੋ ਤੁਸੀਂ, ਆ ਵੇਖੋ, ਪਿੱਠ ਪੂਰਾ ਵੀ ਚੰਗਾ ਕੱਟੀ ਨੂੰ, ਹਾਈਟ ਵੀ ਚੰਗੀ ਆ ਕੱਟੀ ਦੀ।
ਬਿਲਕੁਲ ਜਾਇਜ਼ ਜਾਇਜ਼ ਮੁੱਲ ਹੈ ਬਿਲਕੁਲ।
ਆ ਜੇ ਮੀਣੀ, ਮੀਣੀ ਕੋ ਹਾਜ਼ਰ ਦੁੱਧ ਇਹ ਵੇਲੇ 15 ਲੀਟਰ ਹੋਊਗਾ, ਪਰ 13 ਲੀਟਰਾਂ ਦਾ ਕੋਈ ਲੈ ਜੇ, 15 ਹੋਊਗਾ, 13 ਦਾ ਝੱਗ ਵਾਲਾ 15 ਹੀ ਹੋਊਗਾ, ਸਿੱਧੀ ਕੱਢ ਜੂਗੀ।
15 ਲੀਟਰ। ਠੀਕ ਹੈ।
ਇਹਦੀ ਸਾਈ ਬੰਦਿਆਂ ਨੇ ਪਾਈ ਸੀ 1,32,000 ਦਾ ਸੌਦਾ ਆ, ਸਾਈ ਪਾਈ, ਉਹਨਾਂ ਨੂੰ ਕੋਈ ਪ੍ਰੋਬਲਮ ਪੈ ਗਈ, ਮਨੀ ਨਹੀਂ ਇਹਨਾਂ ਕੋਲ ਨਹੀਂ ਖੜੀ ਗਈ।
ਮੀਣੀ। ਠੀਕ ਹੈ,
ਅੱਜ ਚਲੋ ਗੱਲ ਇਦਾਂ ਵਾ ਵੀ ਕਰਕੇ ਜਾਇਜ਼ ਜਿਹਾ ਤੇ ਰੇਟ ਤੇ ਦੇ ਦੇਣੀ ਆ।
ਕਮਾਲ।
ਹੈਗਾ 15 ਵਾ, ਪਰ 14 ਹੈ, 13 ਦਾ 14 ਦਾ ਲੈ ਜੇ, 13 ਦਾ 14 ਲੀਟਰਾਂ ਦਾ ਮੈਂ ਲੈ ਜੇ।
ਹਾਂਜੀ, 13 ਲੀਟਰਾਂ ਨਾਲ ਲੈ ਜੀਗੇ। ਆਹ ਵੇਖੋ ਨਾੜਾਂ ਵੇਖੋ ਕਿਦਾਂ ਚਮਕਦੀਆਂ।
ਇਹ ਜਿੱਥੇ ਮਰਜ਼ੀ ਬਹਿ ਜਾਓ,
ਨਾੜਾ ਜੇ ਤੇ
ਆਹ
ਕੋਈ ਪਰਵਾਹ ਕੋਈ ਚੋਣ ਵੀ ਬੜੀ ਮੋਟੀ, ਚੋਣ ਵੀ
ਕੋਈ ਗੱਲ ਹੀ ਨਹੀਂ ਕੱਟੀ ਦੀ, ਜਿਆਦੀ ਚੋਣ ਚੰਗੀ।
ਆਹ
ਬਹੁਤ।
ਕੱਟਾ ਮਗਰੇ ਦੇ
ਕੱਟਾ ਇਹਦੇ ਮਗਰ ਜਾਣ ਦੋ।
ਹੈਗਾ ਜਿਹੜਾ ਬਾਲਟੀ 'ਚ ਪੈਣ ਵਾਲਾ ਦੁੱਧ 14-15 ਹੀ ਆ, ਪਰ ਜਿਹੜੀ ਗੱਲ ਆਪਾਂ 13 ਲੀਟਰਾਂ ਦਾ ਮੈਂ ਦੇਵਾਂਗੇ, ਕਿ 13 ਲੀਟਰਾਂ ਦਾ ਮੈਂ ਦੇਵਾਂਗੇ।
ਹਾਂਜੀ ਹਾਂਜੀ, ਆਹ ਵੇਖੋ।
ਅਸਲ 'ਚ ਮਈਆਂ ਸਾਂਭੀਆਂ ਸੂੰਭੀਆਂ ਬਾੜ ਸਾਹਿਬ, ਸਾਂਭਿਆ ਡੰਗਰ ਜਿਹੜਾ ਵਾ 10 ਦਿਨਾਂ ਬਾਅਦ ਦੁੱਧ ਤੇ ਆਉਂਦਾ, ਕਿ 10 ਦਿਨਾਂ ਬਾਅਦ ਦੁੱਧ ਤੇ ਆਉਂਦਾ।
ਹਾਂਜੀ ਹਾਂਜੀ, ਸਾਂਭਿਆ। ਹਾਂਜੀ, ਆ ਜਾਂਦਾ। ਵੇਖੋ,
ਪਿਓਰ ਮੀਣੀ ਕੱਟੀ ਆ, ਅੱਜ ਇੱਕ 30 ਦੀ ਦੇ ਦਾਂਗੇ। ਉਹ ਆ 32 ਦਾ ਸੌਦਾ ਸੀ, 1000 ਉਹਨਾਂ ਨੂੰ ਛੋੜਾ ਜਿਹਾ ਆਪਾਂ ਵਾਪਸ ਪਾਤੀ ਉਹਨਾਂ ਨੂੰ।
1.30 ਦੀ। ਠੀਕ ਹੈ,
ਇਹ ਨਹੀਂ ਵੀ ਕਿਸੇ ਦੀ ਸਾਈ ਨਹੀਂ ਰੱਖਣੀ, ਤੇ ਇੱਕ 30 ਦੀ ਅੱਜ ਦੇ ਦਾਂਗੇ।
ਠੀਕ ਹੈ।
ਪਰ ਜਿਹੜਾ ਮੁੱਲ ਅੱਜ ਮਈਆਂ ਦਾ ਕਰਨ ਦੇ ਆ ਨਾ, ਇਹ ਬਿਲਕੁਲ ਜਾਇਜ਼ ਆ।
ਨਜਾਇਜ਼ ਹੀ ਗੰਡੇ, ਬਿਲਕੁਲ ਜਾਇਜ਼ ਹੀ ਗੰਡੇ ਆ ਜੀ, ਜਾਇਜ਼।
ਆਹ ਫੜ ਕੱਟੀ, ਆਹ ਕੱਟੀ ਚੌਗੀ ਆ, ਇੱਕ ਚੌਕ ਦਾ ਦੰਦ ਭੰਨਿਆ, ਅੱਜ ਸੂਈ ਆ, ਚੌਗੀ ਆ, ਨਿੱਕੇ ਨਿੱਕੇ ਕਲਿੱਪ ਹੀ ਲੱਗੇ ਆਗੇ।
ਚੌਗੀ ਕੱਟੀ ਆ ਪਹਿਲਣ।
ਕੱਟੀ ਮਗਰ ਵਾ ਤੇ ਕੱਟੀ ਮਗਰ ਵਾ,
ਆ ਵੇਖੋ, ਇੱਧਰ ਵੇਖੋ, ਕੱਟੀ ਨੇ ਥਣ ਵੇਖੋ, ਪਹਿਲਣ ਨੇ ਕੱਢਿਆ।
ਆ ਸਿੰਗੀ ਵੇਖੋ ਪਹਿਲਾਂ
ਬਾਹਰ ਕੱਢ ਕੇ
ਜਾਣ ਦੋ, ਬਾਹਰ ਜਾਣ ਦੋ। ਆ
ਆੜੀ ਬਾਹਰ ਤੁਹਾਨੂੰ ਦਿਖਾਉਂਦਾ।
ਜਿਆਦੀ ਕੱਟੀ ਚੰਗੀ ਅਸਲ। ਵੇਖੋ ਕਿੰਨੀ ਝੋਲੀ ਝਾਲੀ ਕੱਟੀ ਨੂੰ ਆ ਚੋ ਕੇ ਨਾ, ਤੇ ਹੁਣ ਬੱਚਾ ਬੱਚਾ ਲਾਇਆ ਵਾ ਤੇ ਚੋਈ ਆ 2 ਕਿਲੋ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਕੱਟੀ ਅਸਲ ਵਾ, ਐ ਗੋਗੜ ਵਾਲੀ ਕੱਟੀ ਆ ਬਹੁਤ ਜ਼ਿਆਦਾ।
ਆ ਜਾਣ ਦੋ, ਜਾਣ ਦੋ,
ਆ ਸਿੰਗ ਕੁਆਲਿਟੀ ਖਾ ਲਓ, ਦੋਵੇਂ ਅੱਖਾਂ ਬਿੱਲੀਆਂ, ਨੀਲੀ ਦਾ ਵੀ ਗ੍ਰੈਂਡਰ ਵਾ, ਐ ਵਧੀਆ ਟੌਪ ਦੀ।
ਜਾਣ ਦੋ। ਆ ਜਾਣ। ਹਾਂਜੀ, ਸਾਫ ਲੇਵੇ ਦੀ ਆ।
ਆ ਵੇਖੋ ਲੇਵਾ ਕਿੰਨਾ ਕਿੰਨਾ ਚੌੜਾ ਲੇਵਾ।
ਹਾਂਜੀ ਹਾਂਜੀ।
ਇਹ ਲੱਖ ਮੁੱਲ ਕਰ ਲਈਏ, 95 ਦੀ ਤੇ 92 ਦੀ ਕੋਈ ਲੈ ਜੇ।
92 ਦੇ।
ਹਾਂ, ਬਿਲਕੁਲ ਜਾਇਜ਼।
ਠੀਕ ਹੈ ਜੀ। ਲਓ ਜੀ, ਕੱਟੀ ਮਗਰੇ ਤੇ ਕੱਟੀ
ਐਰ ਕੀ ਜਾਇਜ਼ ਮੁੱਲ
ਹਾਂ, ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ।
ਕੱਟੀ ਤੇ ਇਹਦੇ ਕੱਟੀ ਆ ਵੀ।
ਇਹਦੇ ਕੋਲ ਵੀ ਬੋਲਾ ਹੋਊਗਾ, ਆ ਕੱਟੀ ਆ ਇਹਦੀ, ਇਹਦੇ ਕੋਲ ਬੋਲਾ ਹੋਊਗਾ 10 ਲੀਟਰ, ਪਰ 9 ਲੀਟਰ ਨਾਲ ਲੈ ਜੇ। ਥਣ ਵਿਖਾਓ ਇੱਧਰ ਦੀ ਆ ਗਏ।
ਠੀਕ।
ਆ ਵੇਖੋ ਥਣ,
ਆ ਵੇਖੋ ਨਾੜਾਂ ਵੇਖੋ ਕਿਦਾਂ।
ਥਣ ਵੇਖੋ, ਸੀਲ ਠੰਡੀ ਬੜੀ, ਚੋਣ ਬੜੀ ਚੰਗੀ। ਚੱਲ ਜੱਗੀ ਤੋੜ।
ਜਾਨ।
ਹੋਊਗਾ 10 ਲੀਟਰ ਬੋਲਾ, ਆ ਕੱਟੀ ਇਹਦੀ, ਪਰ 9 ਨਾਲ ਕੱਟੀ ਭਰਾਵਾ।
ਠੀਕ ਹੈ। 9 ਦੇ ਹਿਸਾਬ ਨਾਲ ਲੈ ਜੇ, ਦੋ ਡੰਗ ਭਾਵੇਂ ਚੋਲੇ, ਆਪਣੀ ਤਸੱਲੀ ਕਰਕੇ ਖੜੇਗੇ।
ਮੈਂ ਕਿਹਾ ਭਾਵੇਂ ਤਿੰਨ ਡੰਗ ਚੋਈ ਜਾਵੇ। ਅਸਲ 'ਚ ਡੰਗਰ ਤੇ ਜਿਸ ਤਰ੍ਹਾਂ ਨਾਲ ਮੈਂ ਮੀਣੀ ਚੜੀ ਆ ਨਾ ਉੱਤੇ ਅੱਠੀਂ ਦਹੀਂ ਦੇ ਨਹੀਂ ਡੰਗਰ ਜਿਹੜਾ ਵਾ ਚੰਗੀ ਮੈਂ ਕੁਆਲਿਟੀ ਵਾਲੀ ਦਹੀਂ 15 ਨਹੀਂ 20 ਦਿਨ ਦੁੱਧ ਤੇ ਆਉਂਦੀਆਂ।
ਹਾਂਜੀ ਹਾਂਜੀ।
ਹੁਣ ਇਹ ਮੀਣੀ ਦੀ ਸਾਨੂੰ 15 ਦੀ ਗਾਰੰਟੀ ਆਈ ਤੇ 15 ਕਰ ਗਈ ਝੱਗ ਵਾਲਾ, ਪਰ 13 ਨਾਲ ਚਲੋ ਆਖਣ ਡਿਆ।
ਠੀਕ।
ਵੇਖੋ ਥਣ ਕਿੱਡਾ ਮੋਟਾ ਮੋਟਾ ਥਣ ਵਾ, ਤੇ ਮੋਟਾ ਮੋਟਾ ਥਣ ਵਾ, ਐ ਮੋਟਾ ਮੋਟਾ ਥਣ ਕੱਟੀ ਇੱਧਰ ਜੱਗੀ ਬੱਚੇ ਦੇ ਕਰ।
ਜਾਨ।
ਇਹ ਵੀ ਬੜੀ ਚੋਣ ਚਾਣ ਚੰਗੀ
ਇਹ ਆ ਵੇਖੋ।
ਇਹ ਵੀ ਬਹੁਤ
ਮਾਰਦਾ,
ਚਲੋ ਕੋਈ ਨਹੀਂ, ਜਾਣ ਦੋ। ਠੰਡੀ ਇਦਾਂ ਦੇ।
ਠੰਡੀ ਬੜੀ ਕੱਟੀ, ਇਹ ਠੰਡੀ ਬੜੀ ਕੋਈ ਗੱਲ ਮਗਰ ਵੀ ਕੱਟੀ।
ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ।
ਹਾਂ, ਆਹ ਕੱਟੀ ਹੈ ਜੀ।
ਆ ਵੇਖੋ ਕੱਟੀ ਦੋ।
ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ, ਵੀ ਚੌਥਾ ਦਿਨ ਹੈ, ਬੋਲਾ 10 ਕਿਲੋ ਆ, ਪਰ ਨਵਾਂ ਨਾ ਮਤਲਬ ਕੱਟੀ ਹੈ।
ਠੀਕ ਆ। ਤੇ ਆ ਕੱਟੀ ਵੇਖੋ, ਜੈਡ ਬਲੈਕ ਕੱਟੀ ਮਗਰ ਆ ਗਈ ਆ।
ਜਿਸ ਤਰ੍ਹਾਂ ਦੀ ਮੈਂ ਵਾਂ ਉਸ ਤਰ੍ਹਾਂ ਦੀ ਕੱਟੀ, ਕੱਟੀ ਤੇ ਬਿਲਕੁਲ ਜੈਡ ਬਲੈਕ ਆ, ਤੇ ਮੈਂ ਮਤਲਬ ਗੱਲ ਦਾ ਥੋੜੇ ਪੂਛ ਵਾਲ ਚਿੱਟੇ ਹੈਗੇ ਆ।
ਪੂਛ ਥੋੜੇ ਵਾਲ ਚਿੱਟੇ ਆ ਗਏ। ਹਾਂਜੀ,
ਇਹ ਕੱਟੀ ਲੱਖ ਮੁੱਲ ਵਾ, 2000 ਛੋੜ, 98,000 ਦੀ।
ਇਹ ਵੀ 2000।
ਹਾਂ, 95 ਦੀ ਦੇ ਦਾਂਗੇ,
ਠੀਕ। ਉਹ ਇੱਕ ਇਹ 95 ਦੀ,
ਛੋਟੇ ਛੋਟੇ ਮੁੱਲ ਹੈ,
95 ਦੀ ਦੇ ਦਾਂਗੇ। ਗੱਲ ਕਰ ਛੋਟੇ
ਛੋਟਾ ਹੀ
ਬਿਲਕੁਲ ਛੋਟੇ
ਮੁੱਲ ਵਾ।
ਮੁੱਲ ਆ।
ਛੋਟੇ ਏਡੇ ਏਡੇ ਮੁੱਲ।
ਐ ਕੱਟੀ ਕੋ ਦੁੱਧ ਵਾ 12 ਲੀਟਰ,
ਆ ਵੇਖੋ, ਤੇ ਲਾਗੇ ਖਲੋ ਜੱਗੀ, ਜੱਗੀ ਲਾਗੇ ਖਲੋ ਮਗਾ।
ਚਾਰ ਦੰਦ ਜੱਗੀਆਂ ਖਲੋ ਗਿਆ ਜੱਗੀ।
ਇਹ ਆ ਵੇਖੋ, ਵੇਖੋ
ਆਹ ਕੱਟਾ ਜਿਹਦਾ 20 ਦਿਨਾਂ ਦੀ ਸੂਈ ਆ,
ਫੁੱਲ ਸਾਈਜ਼ ਪੂਰਾ, ਇਹ ਤੋਂ ਪਹਿਲੇ
ਫੁੱਲ ਸਾਈਜ਼, ਇਹ ਤੋਂ ਵੱਡੀ ਤੇ ਹੁਣ
ਫੁੱਲ ਸਾਈਜ਼ ਵਾ।
ਇਹ ਤੋਂ ਤੇ ਵੱਡੀ ਤੇ ਫਿਰ ਹਾਥੀ ਆ,
ਚੱਲ ਜੱਗੀ ਕੋਟ ਕੱਢ
ਹਾਥੀ ਆ ਜਾਂਦੇ ਗਾੜੀ ਫਿਰ।
ਇਹ ਤੋਂ ਵੱਡਾ ਹਾਥੀ ਫਿਰ।
ਇੱਧਰ ਦੀ ਕਰ। ਫੁੱਲ ਸਾਈਜ਼ ਵੱਡਾ ਇਹਦਾ ਤੇ ਪਹਿਲਾ ਸੂਆ, ਚਾਰ ਦੰਦ ਹੋਣੀ, ਚੌਗੀ ਹੋਣੀ ਕੱਟੀ।
ਤੇ ਕੱਟਾ ਮਰ ਗਏ ਤੇ ਆ ਜਾ ਆ।
ਮੋਟਾ ਮੋਟਾ ਥਣ ਹੋਇਆ,
ਚੰਗੇ ਥਣ, ਥੱਲਿਓਂ ਵੀ ਬਹੁਤ ਸਾਫ਼ ਆ।
ਮੋਟਾ ਮੋਟਾ
ਤੇ ਇੱਧਰ ਵੇਖੋ ਹੁਣ। ਹਾਂ, ਜਾਣ ਦੋ, ਜਾਣ ਦੋ, ਜਾਣ ਦੋ।
ਵੱਡੀ ਆ, ਫੁੱਲ ਸਾਈਜ਼।
ਵੱਡਾ ਫੁੱਲ ਸਾਈਜ਼ ਕਿੰਗਰੇ ਵਾਲਾ ਸਿੰਘ ਵਾ।
ਵੱਡੀ ਆ ਝੋਟੀ।
12 ਲੀਟਰ ਦੁੱਧ ਵਾ। ਹਾਂ, ਤੇ ਮਤਲਬ ਕਿ ਭਾਵੇਂ ਕੋਈ 11 ਲੀਟਰਾਂ ਨਾਲ ਲੈ ਜੇ ਮੇਰਾ ਵੀਰ, ਜਿਹੜਾ ਜਿਹਨੂੰ ਕਿਸੇ ਨੂੰ ਚੰਗੀ ਲੱਗਦੀ।
12, ਠੀਕ ਹੈ।
ਐ ਮੋਟਾ ਮੋਟਾ ਥਣ ਕਹੀਏ ਵੀ ਨੂੰ ਕਿਹੜਾ ਅੱਗੇ ਅੱਗੇ ਦਾ ਵੇਖੋ।
ਹਾਂ
ਆ ਵੇਖੋ ਕੀ ਡਿਜ਼ਾਈਨ ਵਾ ਕੱਟੀ ਨੂੰ।
ਹਾਂਜੀ,
ਆ ਬੱਚਾ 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 ਵੱਡੀ ਕੱਟੀ ਐ, ਤੇ ਆਸ ਫੇਰ ਕੇ ਜੱਗੀ ਖਾ।
ਹਾਂ,
1.35 ਦੀ ਦੇ ਦਈਏ,
ਜਾਣ ਦੋ।
1.30, 1.25, 1.22 ਦੀ, ਹਾਂ ਜਾਂ ਨਾ, ਬਸ 1.22 ਦੀ ਦੇਣੀ।
ਠੀਕ ਹੈ। 1.22 ਦੀ ਵੱਡੀ ਆ ਕੱਟੀ, ਕੋਈ ਛੋਟੀ ਨਹੀਂ ਆ।
ਬਿਲਕੁਲ ਜਾਇਜ਼।
ਇਹ ਕੱਟੀ ਕੋਲੋਂ ਇਹ ਵੇਲੇ ਬਾੜ ਸਾਹਿਬ ਦੋਂਦੀ ਕੱਟੀ ਆ, 13 ਲੀਟਰ ਦੁੱਧ, ਕੱਟੀ ਮਗਰੋਂ,
ਦੋਂਦੀ ਕੱਟੀ ਤੇ 13 ਲੀਟਰ ਤੇ ਮਗਰ ਵੀ ਕੱਟੀ।
ਕੱਟੀ ਮਗਰੋਂ।
ਠੀਕ ਹੈ,
ਜਿਆਦੀ ਚੋਣ ਚਾਣ ਚੰਗੀ, ਸੀਲ ਬੜੀ ਹੈ, ਸੀਲ ਬੜੀ ਆ।
ਠੀਕ। ਆਂਦ ਦੋਂਦੀ ਕੱਟੀ, ਦੋ ਤਿੰਨ ਫਾਇਦੇ ਹੋ ਗਏ ਇਹਦੇ ਤੇ।
ਕੱਟੀ ਜੱਗੀ, ਕੱਟੀ ਮਗਰ ਬਿਲਡਿੰਗਾਂ ਵਾਲਾ ਚੱਡਾ। ਦੁੱਧ 13 ਹੋਊਗਾ, 12 ਨਾ ਲੈ ਲਈ ਹੋਊਗਾ 13 ਲੀਟਰ।
ਆ ਵੇਖੋ,
ਚੱਲ
ਜਾਨ ਦੋ।
ਜਿਆਦੀ ਚੰਗੀ, ਇਹ ਵੀ ਅਸਲ ਵਾ। ਮਾੜਾ ਜਿਹਾ ਦੋ ਕੁ ਮਤਲਬ ਕੇ ਗੱਲ ਦਾ ਚੱਡੇ ਆ ਮਾੜਾ ਜਿਹਾ ਮਤਲਬ।
ਬਾਕੀ ਸਾਰੀ ਬਲੈਕ ਆ।
ਇਹ ਕੱਟੀ ਜੇ 1.25 ਦੀ, ਪਰ 1.25 ਮੁੱਲ ਕੋਈ ਨਹੀਂ ਕਰਨਾ।
ਹਾਂਜੀ,
1.15, 1.12 ਦੀ ਜੈਸ ਨਾ ਦੇਣੀ ਹੈ।
ਠੀਕ ਹੈ।
ਹਾਂ, ਬਸ ਇਹੋ ਪਸ਼ੂ ਆਪਣੇ ਕੋਲ 8-10 ਮਈਆਂ। ਆਓ, ਆਣ ਕੇ ਵੇਖੋ, ਵੀਡੀਓ ਨਾਲੋਂ ਚੰਗੀਆਂ ਲੱਗਣਗੀਆਂ ਤੇ ਫਿਰ ਮੇਰਾ ਵੀਰ ਖੜਿਓ। ਪਿੰਡ ਆਪਣਾ ਮੱਗੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਸਤਿ ਸ਼੍ਰੀ ਅਕਾਲ।